ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸਰਕਾਰੀ ਬੱਸਾਂ ਦੀ ਹੋਈ ਹੜਤਾਲ, ਧਨਾਢਾਂ ਦੀ ਬੱਸ ਸੇਵਾ ਮਲਾਈ ਛਕਣ ਨਾਲ ਹੋਈ ਮਾਲਾਮਾਲ। ਬਠਿੰਡਾ ਜ਼ਿਲ੍ਹੇ 'ਚ ਅੱਜ ਪ੍ਰਾਈਵੇਟ ਬੱਸ ਮਾਲਕਾਂ, ਖਾਸ ਤੌਰ ਤੇ ਧਨਾਢ ਪਰਿਵਾਰਾਂ ਦੀ ਟਰਾਂਸਪੋਰਟ ਨੇ ਸਵਾਰੀਆਂ ਦੇ ਪੱਖ ਤੋਂ ਪੂਰਾ ਦਿਨ ਕਮਾਈ ਵਾਲੀ ਮਲਾਈ ਰੱਜ ਕੇ ਛਕੀ, ਕਿਉਂਕਿ ਸਰਕਾਰੀ ਬੱਸਾਂ ਤੇ ਕੰਮ ਕਰਨ ਵਾਲੇ ਠੇਕਾ ਆਧਾਰਿਤ ਮੁਲਾਜ਼ਮਾਂ ਵੱਲੋਂ ਅੱਜ ਹੜਤਾਲ ਰੱਖੀ ਗਈ। ਹਾਲਾਂਕਿ ਪੰਜਾਬ ਸਰਕਾਰ ਨੇ ਮੁਲਾਜ਼ਮ ਜਥੇਬੰਦੀਆਂ ਨੂੰ ਅੱਜ ਸ਼ਾਮ ਨੂੰ ਗੱਲਬਾਤ ਲਈ ਸੱਦ ਲਿਆ ਹੈ, ਜਿਸ ਤੇ ਬੇਸਿੱਟਾ ਰਹਿਣ ਕਾਰਨ ਅਗਲੇ 2 ਦਿਨ ਸਰਕਾਰੀ ਬੱਸ ਸੇਵਾ ਬੰਦ ਰਹਿਣ ਦੀ ਸੰਭਾਵਨਾ ਰੱਦ ਨਹੀਂ ਕੀਤੀ ਜਾ ਸਕਦੀ। ਠੇਕਾ ਪ੍ਰਣਾਲੀ ਅਧੀਨ ਕੰਮ ਕਰਦੇ ਮੁਲਾਜ਼ਮ ਠੇਕੇਦਾਰੀ ਪ੍ਰਣਾਲੀ ਖਤਮ ਕਰਦੇ ਖੁਦ ਨੂੰ ਰੈਗੂਲਰ ਕਰਨ, ਤਨਖਾਹਾਂ ਵਿੱਚ ਇਕਸਾਰਤਾ ਲਿਆਉਣ ਤੇ ਕਿਲੋਮੀਟਰ ਸਕੀਮ ਬੱਸਾਂ ਦੀ ਥਾਂ ਸਰਕਾਰੀ ਬੱਸਾਂ ਦੀ ਗਿਣਤੀ ਵਧਾਉਣ ਦੀ ਮੰਗ ਲਈ 3 ਰੋਜ਼ਾ ਹੜਤਾਲ ਦੇ ਪਹਿਲੇ ਦਿਨ ਧਰਨਿਆਂ ਮੁਜ਼ਾਹਰਿਆਂ ਦੌਰਾਨ ਜਿੰਦਾਬਾਦ ਮੁਰਦਾਬਾਦ ਦਾ ਦੌਰ ਚਲਾ ਰਹੇ ਸਨ। ਮੁਲਾਜ਼ਮ ਆਗੂਆਂ ਦਾ ਕਹਿਣਾ ਹੈ ਕਿ ਉਹ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਇਹ ਤਾਂ ਸਰਕਾਰੀ ਨੀਤੀ ਤੇ ਨੀਅਤ ਨੇ ਉਹਨਾਂ ਨੂੰ ਇਸ ਰਾਹ ਪੈਣ ਲਈ ਮਜਬੂਰ ਕੀਤਾ ਹੈ। ਉਧਰ ਹੜਤਾਲ ਦੇ ਪਹਿਲੇ ਦਿਨ ਪੀਆਰਟੀਸੀ ਬਠਿੰਡਾ ਡਿਪੂ ਦੇ ਰੈਗੂਲਰ ਸਟਾਫ ਨੇ ਮੁਸ਼ਕਲ ਨਾਲ 15 ਕੁ ਰੂਟਾਂ ਤੇ ਬੱਸ ਸੇਵਾ ਚਲਾਈ, ਜਦੋਂ ਕਿ ਬਾਕੀ ਰੂਟ ਇੱਕ ਤਰ੍ਹਾਂ ਨਾਲ ਪ੍ਰਾਈਵੇਟ ਕੰਪਨੀਆਂ ਲਈ ਖੁੱਲ੍ਹੇ ਛੱਡੇ ਹੋਏ ਸਨ। ਸਰਕਾਰੀ ਬੱਸਾਂ ਦੀ ਗੈਰ ਹਾਜ਼ਰੀ ਵਿੱਚ ਪ੍ਰਾਈਵੇਟ ਬੱਸ ਮਾਲਕਾਂ ਨੇ ਸਵਾਰੀਆਂ ਦੇ ਪੱਖ ਤੋਂ ਖੂਬ ਮੌਜਾਂ ਲੁੱਟਦੀਆਂ ਰਹੀਆਂ। ਖਾਸ ਕਰਕੇ ਵੱਡੇ ਘਰਾਣਿਆਂ ਦੀਆਂ ਬੱਸਾਂ ਵਿੱਚ ਬੁਕਿੰਗ ਚੰਗੀ ਰਹੀ, ਜੋ ਸਰਕਾਰੀ ਬੱਸਾਂ ਕਾਰਨ ਅਕਸਰ ਹਲਕੀ ਰਹਿੰਦੀ ਸੀ। ਸੂਤਰ ਦੱਸਦੇ ਸਨ ਕਿ ਹੜਤਾਲ ਦੀ ਵੱਡੀ ਮਾਰ ਪੀਆਰਟੀਸੀ ਦੇ ਬਠਿੰਡਾ ਡਿਪੂ ਨੂੰ ਪਈ ਹੈ, ਜਿੱਥੇ ਬਾਦਲ ਪਰਿਵਾਰ ਸਮੇਤ ਵੱਖ-ਵੱਖ ਟਰਾਂਸਪੋਰਟ ਕੰਪਨੀਆਂ ਦਾ ਵੱਡਾ ਗਲਬਾ ਅਤੇ ਦਬਦਬਾ ਹੈ। ਬੱਸ ਅੱਡਿਆਂ ਤੇ ਬਣੀ ਭੀੜ ਦਾ ਫਾਇਦਾ ਪ੍ਰਾਈਵੇਟ ਬੱਸ ਕੰਪਨੀਆਂ ਤੋਂ ਇਲਾਵਾ ਬਾਦਲ ਪਰਿਵਾਰ ਦੀਆਂ ਬੱਸਾਂ ਨੇ ਖੂਬ ਫਾਇਦਾ ਉਠਾਇਆ। ਲਿੰਕ ਸੜਕਾਂ ਤੇ ਚੱਲਣ ਵਾਲੀਆਂ ਸਰਕਾਰੀ ਬੱਸਾਂ ਦੀ ਗੈਰ ਹਾਜ਼ਰੀ ਵਿੱਚ ਲੋਕ ਬੱਸ ਅੱਡਿਆਂ ਤੇ ਖੱਜਲ ਖੁਆਰ ਹੋਏ, ਜਦੋਂ ਕਿ ਪਰੇਸ਼ਾਨੀ ਦੇ ਆਲਮ ਵਿੱਚ ਮਹਿਲਾ ਮੁਸਾਫਰਾਂ ਨੂੰ ਪ੍ਰਾਈਵੇਟ ਬੱਸਾਂ 'ਚ ਕਿਰਾਇਆ ਅਦਾ ਕਰਕੇ ਸਫ਼ਰ ਕਰਨਾ ਪਿਆ। ਹੜਤਾਲ ਕਾਰਨ ਸਰਕਾਰੀ ਬੱਸਾਂ ਦੀ ਗੈਰ ਹਾਜ਼ਰੀ 'ਚ ਜ਼ਿਆਦਾਤਰ ਔਰਤਾਂ ਜੱਕੋ ਤੱਕੀ ਤੋਂ ਬਾਅਦ ਪ੍ਰਾਈਵੇਟ ਬੱਸਾਂ 'ਚ ਬੈਠਦੀਆਂ, ਜਦੋਂ ਕਿ ਕਈਆਂ ਨੇ ਹੜਤਾਲ ਨੂੰ ਭਾਣਾ ਮੰਨ ਕੇ ਸਮਾਂ ਰਹਿੰਦਿਆਂ ਆਪਣੀ ਮੰਜ਼ਿਲ ਤੇ ਪੁੱਜਣ ਨੂੰ ਤਰਜੀਹ ਦਿੱਤੀ। ਬਿਰਧ ਦਲੀਪ ਕੌਰ ਦਾ ਕਹਿਣਾ ਸੀ ਕਿ ਅੱਜ ਉਸ ਨੂੰ ਪਹਿਲੀ ਵਾਰ ਪੈਸੇ ਦੇ ਕੇ ਸਫ਼ਰ ਕਰਨਾ ਪਿਆ। ਇਸ ਬਜ਼ੁਰਗ ਔਰਤ ਆਪਣੀ ਧੀ ਕੋਲ ਰੋਪੜ ਜਾ ਰਹੀ ਸੀ, ਜਿੱਥੇ ਉਸ ਦੇ ਦੋਹਤੇ ਦਾ ਜਨਮ ਦਿਨ ਮਨਾਉਣ ਲਈ ਵੱਡਾ ਸਮਾਗਮ ਰੱਖਿਆ ਹੋਇਆ ਸੀ। ਖਬਰ ਨੂੰ ਅੰਤ ਤੱਕ ਦੇਖਣ ਲਈ।